ਕਿਉਂਕਿ ਜਿਹੜਾ ਬੰਦਾ ਆਉਂਦਾ ਨਾ, ਉਹ ਜਦੋਂ ਅੰਦਰ ਵੜਦਾ, ਹਾ ਹਾ ਹਾ, ਤੇ ਉਹ ਭੱਜਣ ਦੀ ਕੋਸ਼ਿਸ਼ ਕਰਦਾ ਵੀ ਵੀ ਇੱਕ ਵਾਰੀ ਯਾਰ ਮਿਲ ਪਾ ਤੇ ਭੱਜ ਗਏ।
ਨਹੀਂ ਬੇਟਾ, ਉਮਰ ਹੋ ਜਾਂਦੀ ਨਾ ਬੜੀ।
ਜੇ ਏਸੀ ਹੋਵੇ ਕਾਮਯਾਬ ਕਮੀ ਆ। ਇਹੋ ਹੈ ਵੀ ਥੋੜਾ ਜਿਹਾ ਜਿਹੜਾ ਪੈਲਸ ਵਾ, ਉਹ ਟਾਈਟ ਆ ਨੰਬਰ ਇੱਕ ਤੇ, ਐਗਜੀਬਿਸ਼ਨ ਜ਼ਿਆਦਾ ਸਟਾਲ।
ਸੌ ਡੇਢ ਸੌ ਬੰਦੇ ਦੀ ਕਮੀ ਨਜ਼ਰ ਆਣੀ ਗੁਰਦਾਸਪੁਰ ਵੀ। ਮਿਹਨਤ ਕਰਨੀ ਪੈਣੀ। ਜੇ ਐਂਡ ਕੇ ਠੰਡ ਹੀ ਜਾਣਾ।
ਉੱਥੋਂ ਆ ਜਾਣੇ ਬੰਦੇ।
ਉਹ ਇਨਵੀਟੇਸ਼ਨ ਤੇ ਦੇਣਾ ਨਾ ਉਹਨਾਂ ਨੂੰ। ਲਦਾਖ ਤੱਕ ਹੋ ਗਈ ਮੇਰੇ ਖਿਆਲ।
ਨਹੀਂ, ਇਨਵੀਟੇਸ਼ਨ ਦੇ ਕੇ ਆਵਾਂਗੇ ਉਹਨੂੰ ਬਾਰ ਬਾਰ।
ਸਾਈਡ ਤੋਂ ਨਹੀਂ, ਸੈਂਟਰ 'ਚ। ਪਰ ਥੋੜਾ ਪਿੱਛੇ ਹੋਏ ਨਾ ਸਾਰੇ, ਥੋੜਾ ਪਿੱਛੇ ਚੱਲ ਜਾਓ, ਕੋਈ ਨਹੀਂ।
ਫੋਟੋ ਖਿਚਾ
ਬਸ ਬਸ।
ਜੀ, ਅੱਜ ਜਿਹੜੀ ਮੀਟਿੰਗ ਤੁਸੀਂ ਰੱਖੀ ਹੈ, ਕਿਸ ਸਬੰਧ ਵਿੱਚ ਸੀ ਜੀ?
ਦੇਖੋ ਜੀ, ਅੱਜ ਅਸੀਂ best photographer welfare association Batala ਵੱਲੋਂ ਜੋ ਸਾਲਾਨਾ ਫੋਟੋਗ੍ਰਾਫੀ ਮੇਲਾ ਐਗਜੀਬਿਸ਼ਨ ਬਟਾਲਾ ਵਿਖੇ ਲਗਾਇਆ ਜਾਂਦਾ ਹੈ, ਉਹ ਉਹਦੇ ਸਬੰਧ ਵਿੱਚ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਸਾਡੇ ਕੋਲ ਮਹਿਤਾ ਚੌਂਕ ਤੋਂ, ਬੁੱਟਰ ਤੋਂ, ਬਾਬਾ ਬਕਾਲਾ, ਅ, ਬਿਆਸ ਤੋਂ, ਧਾਰੀਵਾਲ, ਡੇਰਾ ਬਾਬਾ ਨਾਨਕ, ਕਲਾਨੌਰ, ਫਤਿਹਗੜ੍ਹ ਚੂੜੀਆਂ ਤੋਂ ਵੱਖ ਵੱਖ ਥਾਵਾਂ ਤੋਂ ਸਾਥੀ ਜਿਹੜੇ ਇੱਥੇ ਪਹੁੰਚੇ ਨੇ। ਸਾਡੀ ਕੋਰ ਕਮੇਟੀ ਬਟਾਲਾ ਦੇ ਮੈਂਬਰ ਸਾਰੇ ਹਾਜ਼ਰ ਹੋਏ ਨੇ, ਜਿਹਦੇ ਵਿੱਚ ਸਬੰਧ ਵਿੱਚ ਆਪਾਂ ਜਲਦੀ ਜਿਹੜਾ ਫੋਟੋਗ੍ਰਾਫੀ ਮੇਲਾ ਉਹ ਅਸੀਂ ਬਟਾਲਾ ਵਿਖੇ ਲਗਾ ਰਹੇ, ਪ੍ਰਦਰਸ਼ਨੀ ਲਗਾ ਰਹੇ ਹਾਂ, ਜਿਹਦੇ ਵਿੱਚ ਪੂਰੇ ਭਾਰਤ ਚੋਂ ਵੱਖ ਵੱਖ ਥਾਵਾਂ ਤੋਂ ਕੰਪਨੀਆਂ ਇੱਥੇ ਪ੍ਰਦਰਸ਼ਨੀ ਲਾਉਣ ਵਾਸਤੇ ਆ ਰਹੀਆਂ ਨੇ। ਉਹ ਜਲਦੀ ਹੀ ਡੇਟ ਅਨਾਉਂਸ ਕੀਤੀ ਜਾਵੇਗੀ, ਜਿਹਦੇ ਨਾਲ ਜਿਹੜੇ ਫੋਟੋਗ੍ਰਾਫਰ ਨੇ ਅਲੱਗ-ਅਲੱਗ ਏਰੀਏ ਦੇ, ਕਾਦੀਆਂ ਨੇ, ਬਟਾਲਾ, ਧਾਰੀਵਾਲ, ਗੁਰਦਾਸਪੁਰ, ਪਠਾਨਕੋਟ, ਜੰਮੂ, ਇਹ ਜਲੰਧਰ ਆ, ਪੰਜਾਬ ਪੂਰੇ ਪਟਿਆਲੇ ਤੱਕ ਲੋਕ ਇੱਥੇ ਇਕੱਠੇ ਹੁੰਦੇ ਹਨ। ਬਠਿੰਡੇ ਤੋਂ ਲੈ ਕੇ ਸਾਰੇ ਲੋਕ ਇੱਥੇ ਹਾਜ਼ਰ ਹੁੰਦੇ ਹਨ। ਵੱਡੀ ਪ੍ਰਦਰਸ਼ਨੀ ਜਿਹੜੀ ਬਟਾਲਾ ਵਿਖੇ ਲੱਗਦੀ ਹੈ। ਅਸੀਂ ਅਪੀਲ ਕਰਦੇ ਹਾਂ ਫੋ- ਜਿਹੜੀ ਕੰਪਨੀਆਂ ਨੇ, ਤੇ ਨਿਕੋਨ ਆ, ਸੋਨੀ ਆ, ਫੂਜੀ ਆ, ਕੈਨਨ ਆ, ਹੋਰ ਵੀ ਵੱਡੀਆਂ ਕੰਪਨੀਆਂ ਨੇ, ਐਲਬਮਾਂ ਵਾਲੀਆਂ ਨੇ, ਉਹਨਾਂ ਸਾਰਿਆਂ ਨੂੰ ਕੋ ਬੇਨਤੀ ਕਰਦੇ ਹਾਂ ਕਿ ਇੱਥੇ ਹੁੰਮ ਹੁਮਾ ਕੇ ਪਹੁੰਚੋ, ਜਿਹਦੇ ਵਿੱਚ ਵੱਡੀ ਤਾਦਾਦ ਵਿੱਚ ਦੇ ਫੋਟੋਗ੍ਰਾਫ ਹਰ ਸਾਲ ਹ- ਇਕੱਠੇ ਹੁੰਦੇ ਹਨ। ਹਜ਼ਾਰਾਂ ਦੇ ਨਾਲ ਫੋਟੋਗ੍ਰਾਫ ਤੇ ਇਕੱਠੇ ਹੁੰਦੇ ਹਨ, ਜਿਹਦੇ ਨਾਲ ਜਿੱਥੇ ਫੋਟੋਗ੍ਰਾਫਰਾਂ ਨੂੰ ਫਾਇਦਾ ਹੁੰਦਾ ਹੈ, ਉੱਥੇ ਕੰਪਨੀਆਂ ਨੂੰ ਇਹਦਾ ਫਾਇਦਾ ਹੁੰਦਾ ਹੈ। ਔਰ ਜੋ ਨਵੀਂ ਪ੍ਰਦਰਸ਼ਨੀ ਹੁੰਦੀ ਹੈ, ਨਵਾਂ ਨਵੀਂ ਟੈਕਨੋਲੋਜੀ ਹੁੰਦੀ ਹੈ, ਉਹ ਜਿੱਥੇ ਫੋਟੋਗ੍ਰਾਫ ਉਸ ਚੀਜ਼ ਦਾ ਲਾਭ ਲੈਂਦੇ ਹਨ, ਉੱਥੇ ਕੰਪਨੀਆਂ ਵੀ ਇਹਨਾਂ ਫੋਟੋਗ੍ਰਾਫਰਾਂ ਕੋਲ ਆਪਣਾ ਪੂਰਾ ਲਾਭ ਲੈਂਦੀਆਂ ਹਨ।
ਸਾਡੀ ਜੋ ਅੱਜ ਡਿਸਾਈਡ ਹੋਈ ਹੈ ਮੀਟਿੰਗ, ਉਹ 'ਚ ਜੂਨ ਦੇ ਮਹੀਨੇ ਵਿੱਚ ਆਪਾਂ ਐਗਜੀਬਿਸ਼ਨ ਲਗਾਉਣੀ ਹੈ। ਉਹ ਤਰੀਕ ਜਿਹੜੀ ਆ ਅਗਲੀ ਮੀਟਿੰਗ ਦੇ ਵਿੱਚ ਦੱਸੀ ਜਾਵੇਗੀ ਔਰ ਵੱਡੀ ਤਾਦਾਦ ਵਿੱਚ ਜੋ ਐਗਜੀਬਿਸ਼ਨ ਹਰ ਸਾਲ ਲੱਗਦੀ ਹੈ, ਐਤਕੀ ਵੱਡੀ ਤਾਦਾਦ ਵਿੱਚ ਲੱਗੇਗੀ। ਬਹੁਤ ਹੁੰਮ ਹੁਮਾ ਕੇ ਇੱਥੇ ਫੋਟੋਗ੍ਰਾਫਰ ਪਹੁੰਚਣਗੇ, ਵ- ਜਿੱਥੇ ਕੰਪਨੀਆਂ ਵੀ ਪੂਰੇ ਪੰਜਾਬ ਤੋਂ ਇਲਾਵਾ ਬਾਹਰ ਦੇ ਪੂਰੇ ਭਾਰਤ ਵਿੱਚ ਇੱਥੇ ਪਹੁੰਚਣਗੀਆਂ। ਧੰਨਵਾਦ ਸਾਰਿਆਂ ਦਾ।
ਜੀ, ਮੀਟਿੰਗ ਬਾਰੇ ਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅੱਜ ਜੋ ਆਪਾਂ ਬੈਸਟ ਫੋਟੋਗ੍ਰਾਫਰ ਯੂਨੀਅਨ ਬਟਾਲਾ ਸਾਰੇ ਮੈਂਬਰ ਇੱਥੇ ਇਕੱਠੇ ਹੋਏ ਸਨ, ਜੋ ਕਿ ਆਪਾਂ ਐਗਜੀਬਿਸ਼ਨ ਹਰ ਸਾਲ ਦੀ ਤਰ੍ਹਾਂ ਲਗਾਉਂਦੇ ਹਾਂ ਬਟਾਲੇ ਦੇ ਵਿੱਚ। ਇਸ ਵਕਤ ਕਾਫੀ ਚੀਜ਼ਾਂ ਦਾ ਜਿਹੜਾ ਆਪਾਂ ਅਪਰੂਵਡ ਕੀਤਾ ਹੈ। ਕੋਈ ਪੈਲਸ ਆ, ਉਹ ਹੋਰ ਹੈਵੀ ਕਰਾਂਗੇ, ਵੱਡਾ ਕਰਾਂਗੇ। ਬਾਕੀ ਸ- ਜੂਨ ਦੇ ਵਿੱਚ ਆਪਾਂ ਡੇਟ ਰੱਖੀ ਆ। ਉਹ ਸਾਰੇ ਫੋਟੋਗ੍ਰਾਫਰ ਵੀ ਇਹਨਾਂ ਨਾਲ ਸਲਾਹ ਕਰਕੇ ਜਿਹੜੀ ਡੇਟ ਕਹਿਣਗੇ, ਉਸ ਹਿਸਾਬ ਨਾਲ ਆਪਾਂ ਐਗਜੀਬਿਸ਼ਨ ਦਾ ਪ੍ਰੋਗਰਾਮ ਉਸ ਉਸੇ ਡੇਟ 'ਤੇ ਕਰਾਂਗੇ। ਸੋ ਇੰਨੀਆਂ ਬੇਨਤੀਆਂ ਕਰਦਾ, ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।